ਬੀਤੀ ਰਾਤ ਕਸਬਾ ਭਿੰਡੀ ਸੈਦਾਂ ਵਿਖੇ ਲੱਗੀ ਅੱਗ ਕਾਰਨ ਤਿੰਨ ਘਰਾਂ ਦਾ ਲੱਖਾਂ ਰੁਪਏ ਦਾ ਸੜ ਕੇ ਸਮਾਨ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਭਰੇ ਮਨ ਨਾਲ ਦੱਸਿਆ ਕਿ ਬੀਤੀ ਰਾਤ 9 ਵਜੇ ਦੇ ਕਰੀਬ ਜਦੋਂ ਤੇਜ਼ ਹਨੇਰੀ ਆਈ ਤਾਂ ਉਸ ਦੇ ਨਾਲ ਹੀ ਪਿਛਲੇ ਖੇਤਾਂ ਵੱਲੋਂ ਅੱਗ ਉਹਨਾਂ ਦੇ ਘਰਾਂ ਵਿੱਚ ਆਣ ਵੜੀ। ਅੱਗ ਇੰਨੀ ਭਿਆਨਕ ਸੀ ਕਿ ਤਿੰਨ ਘਰਾਂ ਨੂੰ ਲਪੇਟ ਵਿੱਚ ਲੈ ਲਿਆ ਤੇ ਘਰ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਅੱਗ ਦੀ ਘਟਨਾ ਦਾ ਜਾਇਜ਼ਾ ਲੈਣ ਪਹੁੰਚੇ ਚੇਅਰਮੈਨ ਪਨਗਰੇਨ ਬਲਦੇਵ ਸਿੰਘ ਮਿਆਦਾ ਨੇ ਕਿਹਾ ਕਿ ਜੋ ਇਹਨਾਂ ਪਰਿਵਾਰਾਂ ਦਾ ਨੁਕਸਾਨ ਹੋਇਆ ਹੈ, ਉਸ ਸੰਬੰਧੀ ਸਰਕਾਰ ਵੱਲੋਂ ਸੰਭਵ ਸਹਾਇਤਾ ਦਿੱਤੀ ਜਾਵੇਗੀ।
ਉਹ ਹਨੇਰ ਆਇਆ ਵਾ ਕਾਤੀ ਅੱਗ ਉਦੋਂ ਹੀ ਪਤਾ ਲੱਗਾ ਜਦੋਂ ਭਾਂਬੜ ਹੀ ਮੱਚਣ ਲੱਗ ਪਏ ਨੇ। ਸਾਡਾ ਸਾਰਾ ਘਰ ਹੀ ਸੜ ਗਿਆ। ਸਾਡੇ ਬੱਚੇ ਲੋਕਾਂ ਨੇ ਕੱਢ ਕੱਢ ਖੜੇ ਨੇ। ਸਾਡਾ ਕੁਛ ਵੀ ਨਹੀਂ ਬਚਿਆ। ਅਸੀਂ ਮੁੰਡਾ ਬਾਹਰ ਘੱਲਣਾ ਸੀ, ਉਹਦੇ ਵਾਸਤੇ ਅਸੀਂ ਪੈਸਾ ਵੀ ਜੋੜ ਕੇ ਰੱਖਿਆ ਸੀ ਪੇਟੀ ਦੇ ਵਿੱਚ ਬਿਸਤਰਿਆਂ 'ਚ, ਉਹ ਵੀ ਸਾਡਾ ਸੜ ਗਿਆ। ਸਾਡੀ ਕੋਈ ਚੀਜ਼ ਨਹੀਂ ਬਚੀ। ਸਾਡੇ ਫਰਿੱਜਾਂ ਤੱਕ, ਸਾਡਾ ਮੋਟਰਸਾਈਕਲ ਹੀ ਲੱਖ ਦਾ, ਉਹ ਵੀ ਸੜ ਗਿਆ। ਸਾਡਾ ਸਾਰਾ ਹੀ ਸਮਾਨ ਲੂਸ ਗਿਆ।
ਕਿੰਨੇ ਪੈਸੇ ਤੁਹਾਡੇ ਸੜ ਗਏ?
ਇਨਵੈਟਰ ਵੀ ਸਾਡਾ ਸੜ ਗਿਆ। ਸਾਡਾ ਨੁਕਸਾਨ 6-7 ਲੱਖ ਦਾ ਹੋ ਗਿਆ, ਬਹੁਤ ਜ਼ਿਆਦਾ। ਸਾਡੇ ਨਹੀਂ, ਸਾਡੀ ਸਰਕਾਰ ਸਾਡਾ ਜੋ ਸਾਡਾ ਸੜ ਗਿਆ, ਅਸੀਂ ਗਰੀਬ ਹੈਗੇ ਆ, ਸਾਨੂੰ ਸਾਡੀ ਥੋੜ੍ਹੀ ਬਹੁਤੀ ਸਹਾਇਤਾ ਕਰਨ। ਸਾਡਾ ਨੁਕਸਾਨ ਸਾਡਾ ਹੋਇਆ, ਸਾਡੀ ਮਦਦ ਕਰਨ ਸਾਡੀ। ਅੱਗ ਅਸੀਂ ਇਸ ਤਰ੍ਹਾਂ ਅੰਦਰ ਹਾਂ, ਜਦੋਂ ਬਾਹਰ ਨਿਕਲੇ ਉਦੋਂ ਭਾਂਬੜ ਹੀ ਮੱਚਣ ਲੱਗ ਪਏ ਨੇ। ਕੋਈ ਪਤਾ ਹੀ ਨਹੀਂ ਲੱਗਾ ਅੱਗ ਕਿਸ ਤਰ੍ਹਾਂ ਲੱਗੀ, ਕਿੱਧਰੋਂ ਆਈ।